Punjab state ਦੀ ਆਰਥਿਕ ਪੋਜੀਸ਼ਨ ਬਾਰੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨੇ। ਪਹਿਲਾਂ ਇੱਕ ਰਿਪੋਰਟ ਛਾਇਆ ਹੋਈ ਜਿਹੜੀ ਅੱਜ ਦੇ ਟ੍ਰਿਬਿਊਨ ਨਿਊਜ਼ਪੇਪਰ ਵਿੱਚ ਹੈ, ਤੁਸੀਂ ਦੇਖ ਸਕਦੇ ਹੋ, ਬੜੀ ਰਿਲਾਇਬਲ ਨਿਊਜ਼ਪੇਪਰ ਹੈ ਇੰਡੀਆ ਦਾ। ਇਹ ਕੀ ਕਹਿੰਦਾ ਕਿ Punjab worst among eighteen major states on fiscal health index। ਭਾਵ ਕਿ ਅਠਾਰਾਂ ਸਟੇਟਾਂ ਚੁਣੀਆਂ ਉਹਨਾਂ ਨੇ ਸਾਰੇ ਭਾਰਤ ਚੋਂ, ਅਠਾਰਾਂ ਸਟੇਟਾਂ ਚੋਂ ਪੰਜਾਬ ਅਠਾਰ੍ਹਵੇਂ ਨੰਬਰ ਤੇ ਆ, ਜਿਹਦੀ ਕਿ ਆਰਥਿਕ ਪੋਜੀਸ਼ਨ ਬਹੁਤ ਮਾੜੀ ਹੈ ਔਰ ਇਹਨਾਂ ਦੀ ਮੈਨੇਜਮੈਂਟ ਬਹੁਤ ਪੂਅਰ ਹੈ। ਔਰ ਸਭ ਤੋਂ ਨੰਬਰ ਇੱਕ ਸਟੇਟ ਕਿਹੜੀ ਹੈ, ਤੁਸੀਂ ਹੈਰਾਨ ਹੋਵੋਗੇ ਸੁਣ ਕੇ, ਉੜੀਸਾ, ਜਿਹਨੂੰ ਆਪਾਂ ਬਹੁਤ ਪਛੜੀ ਹੋਈ ਸਟੇਟ ਸਮਝਦੇ ਸੀ ਇੰਡੀਆ ਦੀ, ਭਾਰਤ ਦੀ। ਉਹ ਹਾਈ ਆਹਿਸਤਾ ਆਹਿਸਤਾ ਜਿਹੜੀਆਂ ਪਛੜੀਆਂ ਸਟੇਟ ਸੀ, ਉਥੋਂ ਦੇ ਤੁਸੀਂ ਲੀਡਰਸ਼ਿਪ ਕਹਿ ਲਓ ਚੰਗੀ, ਸਰਕਾਰਾਂ ਕਹਿ ਲਓ ਠੀਕ, ਫਜ਼ੂਲ ਖਰਚੀ ਨਹੀਂ ਕਰਦੀਆਂ ਸੀ, ਉਹ ਆਹਿਸਤਾ ਆਹਿਸਤਾ ਉੱਤੇ ਆਉਂਦੀਆਂ ਆਉਂਦੀਆਂ ਅੱਜ ਪੰਜਾਬ ਬਿਲਕੁਲ ਇੱਕ ਉਜੜੀ ਹੋਈ ਸਟੇਟ ਬਣਦੀ ਜਾ ਰਹੀ ਹੈ। ਔਰ ਇਸੇ ਸਟੇਟ ਵਿੱਚ, ਇਸੇ ਰਿਪੋਰਟ ਵਿੱਚ ਜੇ ਤੁਸੀਂ ਦੇਖੋਗੇ, ਆਹ ਜਿਹੜਾ ਨੁਕਤਾ ਦੇਖਣਾ ਪਲੀਜ਼, ਇਹ ਕੀ ਕਹਿ ਰਿਹਾ ਹੈਗਾ ਕਿ ਪੰਜਾਬ ਦਾ ਜਿਹੜਾ ਟੋਟਲ that factor ਹੈ ਉਹ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ, ਆ ਹੁਣੇ ਮਹੀਨਾ ਕੁ ਪਹਿਲਾਂ, ਉਦਣ ਪੰਜਾਬ ਦੇ ਸਿਰ ਤੇ ਤਿੰਨ ਲੱਖ ਇਕਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਵਾ, ਮਤਲਬ ਆਲਮੋਸਟ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਸਾਡੀ ਸਟੇਟ ਤੇ ਹੈ। ਔਰ ਇਹ ਕਰਜ਼ੇ ਨੂੰ ਆਪਾਂ ਜੇ ਡਿਵਾਈਡ ਕਰੀਏ ਥੋੜਾ ਜਿਹਾ, ਤਾਂ ਆਹ ਜਿਹੜੀ ਮੌਜੂਦਾ ਸਰਕਾਰ ਹੈ aam admi party ਦੀ, bhagwant mann ਦੀ, ਇਹਨਾਂ ਨੇ ਲਗਭਗ ਤਿੰਨ ਸਾਲ ਹੋ ਚੱਲੇ ਇਹਨਾਂ ਨੂੰ ਸਰਕਾਰ ਬਣਾਈ ਨੂੰ, ਇਹਨਾਂ ਨੇ ਤਿੰਨ ਸਾਲਾਂ ਵਿੱਚ ਇੱਕ ਲੱਖ ਕਰੋੜ ਰੁਪਏ ਦਾ ਇਜ਼ਾਫਾ ਕੀਤਾ। ਇੱਕ ਲੱਖ ਕਰੋੜ ਦਾ ਬਹੁਤ ਵੱਡਾ ਅਮਾਉਂਟ ਹੁੰਦਾ। ਤੇ ਮਗਰਲੀਆਂ ਪਾਰਟੀਆਂ ਜਿਹਨੂੰ ਕੇਜਰੀਵਾਲ ਤੇ ਭਗਵੰਤ ਮਾਨ ਰੋਜ਼ ਗਾਲਾਂ ਕੱਢਦੇ ਨੇ ਕਿ ਬੜੀਆਂ ਮਾੜੀਆਂ ਪਾਰਟੀਆਂ ਸੀ, ਬੜਾ ਲੁੱਟ ਕੀਤੀ ਇਹਨਾਂ ਨੇ ਸਾਡੀ ਸਟੇਟ ਦੀ, ਉਹਨਾਂ ਨੇ ਜਿਹੜਾ ਬਕਾਇਆ ਦੋ ਲੱਖ ਇਕਹੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ, ਦੋ ਪੁਆਇੰਟ ਸੱਤ ਇੱਕ ਲੱਖ ਕਰੋੜ ਦਾ, ਲਗਭਗ ਪੌਣੇ ਤਿੰਨ ਲੱਖ ਕਰੋੜ ਦਾ, ਉਹਨਾਂ ਨੇ ਕਰਜ਼ਾ ਕਿੰਨੀ ਦੇਰ ਚੜਾਇਆ ਵਾ? ਪਿਛਲੇ ਚਾਲੀ ਸਾਲ ਵਿੱਚ। ਕਿਉਂਕਿ ਮੈਂ ਜਦੋਂ ਕਾਲਜ ਪੜ੍ਹਦਾ ਸੀ, ਔਰ ਫੈਕਟਸ ਦੱਸਣਗੇ, ਤੁਸੀਂ ਸਾਰੇ ਚੈੱਕ ਆਪਣੇ ਗੂਗਲ ਦੇ ਉੱਤੇ ਚੈੱਕ ਕਰ ਸਕਦੇ, ਉੱਨੀ ਸੌ ਪਚਾਸੀ ਤੱਕ ਪੰਜਾਬ ਰੈਵਨਿਊ ਸਰਪਲਸ ਸਟੇਟ ਸੀ, ਮਤਲਬ ਪੰਜਾਬ ਦੇ ਸਿਰ ਤੇ ਕੋਈ ਕਰਜ਼ਾ ਨਹੀਂ ਸੀਗਾ, ਬਹੁਤ ਅੱਛੀ ਸਟੇਟ ਸੀਗੀ, ਰੀਜ਼ਨੇਬਲ ਸਾਰੇ ਸਕੂਲ, ਹੈਲਥ ਕੇਅਰ ਐਟਸੈਟਰਾ, ਤਨਖਾਹਾਂ, ਮੁਲਾਜ਼ਮਤ ਠੀਕ ਸੀਗਾ। ਔਰ ਉਸ ਤੋਂ ਬਾਅਦ ਜਦੋਂ ਇੱਕ ਮਿਲੀਟੈਂਸੀ ਦਾ ਦੌਰ ਆਇਆ ਪੰਜਾਬ ਦੇ ਵਿੱਚ, ਪਹਿਲਾ ਕਰਜ਼ਾ ਸਾਡੀ ਸਟੇਟ ਦੇ ਉੱਤੇ ਅੱਸੀ ਦੇ ਦਹਾਕੇ 'ਚ ਤੇ ਨੱਬੇ ਦੇ ਅਰਲੀ ਦਹਾਕੇ ਵਿੱਚ ਉਹ ਜਿਹੜਾ ਮਿਲੀਟੈਂਸੀ ਨੂੰ ਟੈਕਲ ਕਰਨ ਵਾਸਤੇ ਕੇਂਦਰ ਤੋਂ ਪੈਸਾ ਚੱਕਿਆ ਗਿਆ, ਪਚਾਸੀ ਸੌ ਕਰੋੜ ਰੁਪਏ ਦਾ ਕਰਜ਼ਾ, ਉੱਥੋਂ ਗੱਲ ਸਟਾਰਟ ਹੋਈ, ਸਾਢੇ ਅੱਠ ਹਜ਼ਾਰ ਕਰੋੜ ਤੋਂ ਗੱਲ ਸਟਾਰਟ ਹੋਈ। ਔਰ ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ, ਇੱਕ ਵਾਰ ਇੰਦਰ ਕੁਮਾਰ ਗੁਜਰਾਲ ਜਿਹੜੇ ਪ੍ਰਾਈਮ ਮਿਨਿਸਟਰ ਬਣੇ, ਪੰਜਾਬ ਤੋਂ ਬਿਲੋਂਗ ਕਰਦੇ ਸੀਗੇ, ਉਹਨਾਂ ਨੇ ਇਹ ਕਰਜ਼ਾ ਰਾਈਟ ਆਫ ਕਰਨ ਦਾ ਐਲਾਨ ਕੀਤਾ ਸੀਗਾ। ਸੋ ਮਤਲਬ ਮਗਰਲੀਆਂ ਪਾਰਟੀਆਂ, ਅਕਾਲੀ ਦਲ, ਕਾਂਗਰਸ ਬਹੁਤ ਮਾੜੀ ਸੀ ਕੇਜਰੀਵਾਲ ਤੇ ਭਗਵੰਤ ਮਾਨ ਦੇ ਅਨੁਸਾਰ, ਲੇਕਿਨ ਉਹਨਾਂ ਨੇ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਤਕਰੀਬਨ ਚਾਲੀ ਸਾਲਾਂ ਵਿੱਚ ਚੜਾਇਆ। ਮਾੜੀ ਗੱਲ ਆ ਅਗਰ ਉਹਨਾਂ ਨੇ ਵੀ ਕੋਈ ਮਿਸਮੈਨੇਜਮੈਂਟ ਕੀਤੀ, ਮੈਂ ਉਹਦੀ ਕਿਸੇ ਦੀ ਕੋਈ ਉਹਨਾਂ ਦੀ ਕੋਈ ਡਿਫੈਂਸ ਨਹੀਂ ਕਰਦਾ, ਪਰ ਜਿਹੜੇ ਕਹਿੰਦੇ ਸੀ ਅਸੀਂ ਤਾਂ ਇੱਕ ਬਦਲਾਵ ਲੈ ਕੇ ਆਵਾਂਗੇ, ਅਸੀਂ ਤਾਂ ਕਰਜ਼ੇ ਖਰਚੇ ਘਟਾਵਾਂਗੇ, ਅਸੀਂ ਪੰਜਾਬ ਨੂੰ ਜਿਹੜਾ ਦਲਦਲ ਹੈ ਕਰਜ਼ੇ ਦੀ ਉਹਦੇ ਵਿੱਚੋਂ ਕੱਢਾਂਗੇ, ਤੇ ਭਾਈ ਇਹਨਾਂ ਨੇ ਤਾਂ ਤਿੰਨ ਸਾਲਾਂ ਵਿੱਚ ਹੀ ਇੱਕ ਲੱਖ ਕਰੋੜ ਦਾ ਕਰਜ਼ਾ ਐਡ ਕਰਤਾ। ਫਿਰ ਹੁਣ ਆਹ ਇੰਡੈਕਸ ਤੁਸੀਂ ਪੜ੍ਹੋ ਥੋੜਾ ਜਿਹਾ, ਇੱਕ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕੁਆਲਿਟੀ ਆਫ ਐਕਸਪੈਂਡੀਚਰ। ਆਹ ਦੇਖੋ ਇੱਕ ਸੈਕਿੰਡ ਵਾਲਾ ਜਿੱਥੇ ਮੇਰੀ ਉਂਗਲੀ ਆ, ਇਹ ਕੀ ਕਹਿੰਦਾ ਵਾ ਕਿ ਉੜੀਸਾ ਦੀ ਕੁਆਲਿਟੀ ਆਫ ਐਕਸਪੈਂਡੀਚਰ, ਮਤਲਬ ਕਿ ਪੈਸੇ ਖਰਚਣ ਦੀ ਅਕਲਮੰਦੀ ਕਹਿ ਲਓ, ਇਹ ਹੈਗੀ ਆ ਬਵੰਜਾ, ਇਹਨਾਂ ਦੇ ਅੰਕੜੇ ਦਿੱਤੇ ਨੇ ਬਵੰਜਾ ਪੁਆਇੰਟਸ, ਤੇ ਪੰਜਾਬ ਦੀ ਕੁਆਲਿਟੀ ਆਫ ਐਕਸਪੈਂਡੀਚਰ ਹੈਗੀ ਆ ਚਾਰ ਪੁਆਇੰਟ ਸੱਤ ਪੁਆਇੰਟ ਬਸ। ਮਤਲਬ ਉਹਦੇ ਨਾਲੋਂ ਅਸੀਂ ਦਸ ਗੁਣਾ ਤੋਂ ਵੀ ਥੱਲੇ ਉੜੀਸਾ। ਉੜੀਸਾ ਦੀ ਫਿਸਕਲ ਮੈਨੇਜਮੈਂਟ ਪੰਜਾਬ ਦੇ ਮੁਕਾਬਲੇ ਤੇ ਦਸ ਗੁਣਾ ਚੰਗੀ ਆ। ਅਗਲੀ ਗੱਲ ਹੈਗੀ ਰੈਵਨਿਊ ਮੋਬਿਲਾਈਜੇਸ਼ਨ, ਕਿ ਅਸੀਂ ਜਿਹੜਾ ਮਾਲੀਆ ਕਿੰਨਾ ਇਕੱਠਾ ਕਰਦੇ ਆ, ਰੈਵਨਿਊ ਕਿੰਨੀ ਜਨਰੇਟ ਹੁੰਦੀ, ਕਿਉਂਕਿ ਪੈਸਾ ਆਊਗਾ ਤਾਂ ਸਰਕਾਰ ਆਪਣਾ ਘਰ ਚਲਾਵੇਗੀ ਨਾ। ਤੇ ਰੈਵਨਿਊ ਮੋਬਿਲਾਈਜੇਸ਼ਨ ਵਿੱਚ ਬਹੁਤ ਸਨਸਨੀ ਹੈਗੇ, ਤੁਸੀਂ ਦੇਖ ਸਕਦੇ ਹੋ। ਰੈਵਨਿਊ ਮੋਬਿਲਾਈਜੇਸ਼ਨ ਪਹਿਲੀ ਕਾਲਮ ਉੜੀਸਾ ਦੀ ਆ, ਦੂਸਰੀ ਪੰਜਾਬ ਦੀ ਹੈ। ਕਿੰਨੀ ਆ ਰੈਵਨਿਊ ਮੋਬਿਲਾਈਜੇਸ਼ਨ? ਉੜੀਸਾ ਨੇ ਉੜੀਸਾ ਕਰਦੀ ਹੈਗੀ ਆ ਸੱਠ ਪੁਆਇੰਟਸ, ਸੱਠ ਉਹਨੂੰ ਅੰਕੜੇ ਦਿੱਤੇ ਗਏ ਨੇ। ਇਹਦੇ ਮੁਕਾਬਲੇ ਤੇ ਪੰਜਾਬ ਕਿੰਨੀ ਕਰਦੀ ਆ? ਅਠਾਈ ਪੁਆਇੰਟ ਇੱਕ, ਅਠਾਈ ਪੁਆਇੰਟ ਇੱਕ। ਮਤਲਬ ਕਿ ਅਸੀਂ ਆਲਮੋਸਟ ਅੱਧ ਤੋਂ ਵੀ ਥੱਲੇ ਆ ਰੈਵਨਿਊ ਮੋਬਿਲਾਈਜੇਸ਼ਨ ਵਿੱਚ। ਸਾਡੇ ਨਾਲ ਉੜੀਸਾ ਵਰਗੀ ਸਟੇਟ ਜਿਹੜੀ ਉਹ ਰੈਵਨਿਊ ਦੇ ਵਿੱਚ ਚੋਰੀ ਨਹੀਂ ਹੋਣ ਦਿੰਦੀ, ਮਾਲੀਆ ਕੱਟ, ਟੈਕਸਸ ਇਕੱਠੇ ਕਰਨ ਵਿੱਚ, ਜਾਂ ਜੋ ਵੀ ਉਹਨਾਂ ਦੇ ਸੋਰਸਸ ਹੈਗੇ ਨੇ, ਚਾਹੇ ਐਕਸਾਈਜ਼ ਦੀ ਇਨਕਮ ਹੈ, ਚਾਹੇ ਉਹ ਜਿਹੜੀ ਸੇਲ ਡੀਡਸ ਕਰਦੇ ਰਜਿਸਟਰੀਆਂ ਕਰਾਉਣੀ ਉਹਦੀ ਆ, ਚਾਹੇ ਉਹ ਮਾਈਨਿੰਗ ਮਹਿਕਮੇ ਦੀ ਆ, ਜਾਂ ਕੋਈ ਵੀ ਜਨਰੇਸ਼ਨ ਆ ਮੋਬਿਲਾਈਜੇਸ਼ਨ, ਉਹਦੇ ਵਿੱਚ ਉੜੀਸਾ ਸਾਡੇ ਨਾਲੋਂ ਡਬਲ ਤੋਂ ਅੱਗੇ ਆ। ਤੇ ਤੁਸੀਂ ਦੇਖੋ ਕਿ ਜਿਹੜਾ ਇੱਕ ਲੱਖ ਕਰੋੜ ਦਾ ਕਰਜ਼ਾ ਚੱਕਿਆ ਕੇਜਰੀਵਾਲ ਦੇ ਭਗਵੰਤ ਮਾਨ ਦੀ ਸਰਕਾਰ ਨੇ, ਇਹ ਗਿਆ ਕਿੱਥੇ ਆ ਫਿਰ? ਕਿਉਂਕਿ ਮੈਂ ਪਿੰਡਾਂ 'ਚ ਬਿਲੋਂਗ ਕਰਦਾ, ਤੁਸੀਂ ਸਾਰੇ ਸ਼ਹਿਰਾਂ ਪਿੰਡਾਂ 'ਚ ਪੰਜਾਬ ਦੇ ਲੋਕ ਵਸਦੇ ਹੋ। ਤਿੰਨ ਸਾਲਾਂ ਵਿੱਚ ਇੱਕ ਨਵੇਂ ਪੈਸੇ ਦੀ ਕੋਈ, ਜਿਹਨੂੰ ਕਹਿੰਦੇ ਮੀਨਿੰਗਫੁਲ ਪ੍ਰੋਗਰੈਸ ਡਿਵੈਲਪਮੈਂਟ ਦੀ ਮੈਂ ਨਹੀਂ ਦੇਖੀ। ਕਿਤੇ ਕੋਈ ਇੱਟ ਲੱਗੀ ਹੋਵੇ ਕਿਸੇ ਪਿੰਡ ਵਿੱਚ, ਕੋਈ ਵੱਡਾ ਪ੍ਰੋਜੈਕਟ, ਕੋਈ ਨਵਾਂ ਸਕੂਲ ਖੜਾ ਕੀਤਾ ਹੋਵੇ, ਕੋਈ ਹਸਪੀਟਲ ਬਣਾਇਆ, ਕੋਈ ਡਿਸਪੈਂਸਰੀ ਬਣਾਇਆ, ਪਿੰਡਾਂ 'ਚ ਕੋਈ ਵਿਕਾਸ ਦਾ ਕੰਮ ਕੀਤਾ ਹੋਵੇ, ਤਿੰਨ ਸਾਲਾਂ ਵਿੱਚ nothing. Similarly goes for urban ਜਿਹੜੀਆਂ ਲੋਕਲ ਬਾਡੀਜ਼ ਹੈਗੀਆਂ, ਮਿਊਨਿਸਪੈਲਿਟੀਆਂ ਨੇ, ਨਗਰ ਪੰਚਾਇਤਾਂ ਨੇ, ਮੈਂ ਤਾਂ ਕਿਤੇ ਦੇਖਿਆ ਨਹੀਂ। ਇਹ ਕੋਈ ਮੈਂ ਕੋਈ ਐਵੇਂ ਜਾਣਬੁੱਝ ਕੇ ਕਿ ਮੈਂ ਇਹਨਾਂ ਦਾ ਵਿਰੋਧ ਕਰ ਰਿਹਾ ਇਸ ਕਰਕੇ ਨਹੀਂਗਾ, ਪੈਸਾ ਲੱਗਿਆ ਹੀ ਨਹੀਂਗਾ। ਤੇ ਫਿਰ ਪੈਸਾ ਕਿੱਥੇ ਗਿਆ ਵਾ? ਬਹੁਤ ਸਾਰਾ ਪੈਸਾ ਤਾਂ ਚਲੋ ਅਸੀਂ ਮੰਨਦੇ ਹਾਂ ਕਿ ਕਰਜ਼ੇ ਦੀ ਅਦਾਇਗੀ ਵਿੱਚ ਵਿਆਜ ਦੀ ਸ਼ਕਲ ਵਿੱਚ ਜਾਂਦਾ। ਬਹੁਤ ਸਾਰਾ ਪੈਸਾ, ਜਿਵੇਂ ਕਿ ਬਿਜਲੀ ਬੋਰਡ ਆ ਸਾਡਾ, ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ, ਜਿਹਨੂੰ ਪੀਐਸਪੀਸੀਐਲ ਕਹਿੰਦੇ ਆਪਾਂ, ਇਹਨੂੰ ਹਰ ਸਾਲ ਸਾਡੀ ਸਟੇਟ ਗਵਰਨਮੈਂਟ ਨੂੰ ਜਿਹੜੀ ਬਿਜਲੀ ਟਿਊਬਵੈਲਸ ਨੂੰ ਮੁਫਤ ਜਾ ਰਹੀ ਆ, ਜਾਂ ਜਿਹੜੀ ਹੁਣ ਇਹਨਾਂ ਨੇ aam admi party ਨੇ ਤਿੰਨ ਸੌ ਯੂਨਿਟ ਫ੍ਰੀ ਦਿੱਤੀ ਘਰਾਂ ਨੂੰ ਵਗੈਰਾ ਵਗੈਰਾ, ਪੱਚੀ ਹਜ਼ਾਰ ਕਰੋੜ ਰੁਪਈਆ ਸਾਲ ਦਾ ਤਾਂ ਅਸੀਂ ਜਿਹੜੀ ਸਬਸਿਡੀ ਆ ਉਹ ਪੀਐਸਪੀਸੀਐਲ ਨੂੰ ਅਦਾ ਕਰ ਰਹੀ ਪੰਜਾਬ ਸਰਕਾਰ, ਕਿਉਂਕਿ ਸਰਕਾਰ ਨੇ ਤਾਂ ਦੇਣੇ ਆ ਨਾ, ਪੀਐਸਪੀਸੀਐਲ ਅੱਗੇ ਕੰਜ਼ਿਊਮਰ ਨੂੰ ਫ੍ਰੀ ਦੇ ਸਕਦੀ ਆ, ਸਬਸਿਡਾਈਜ਼ ਕਰ ਸਕਦੀ ਆ। ਚਲੋ ਇਹ ਮੰਨ ਲਿਆ ਕਿ ਕੁਝ ਖਰਚਾ ਇੰਟਰਸਟ ਪੇਮੈਂਟ ਜਾ ਰਿਹਾ, ਫ੍ਰੀਬੀਜ਼ ਵਿੱਚ ਜਾ ਰਿਹਾ, ਜਿਹੜੀ ਹੁਣ ਬੜੇ ਸ਼ਾਨ ਨਾਲ ਕਹਿੰਦੇ ਨੇ ਕੇਜਰੀਵਾਲ ਸਾਹਿਬ ਤੋਂ ਰੇਵੜੀਆਂ ਬਾਂਟ ਰਹੇ ਹਮ, ਦਿੱਲੀ 'ਚ ਵੀ ਕਈ ਕੁਝ ਉਹਨਾਂ ਨੇ ਐਲਾਨ ਕੀਤੇ ਨੇ। ਤੇ ਬਾਕੀ ਜਿਹੜਾ ਖਰਚਾ ਹੈਗਾ ਉਹ ਅਯਾਸ਼ੀ ਆ ਸਰਕਾਰਾਂ ਦੀ, ਮਤਲਬ ਹਜ਼ਾਰ ਗਨਮੈਨ ਭਗਵੰਤ ਸਿੰਘ ਮਾਨ ਕੋਲ, ਇੱਕ ਜ਼ੈਡ ਸਿਕਿਉਰਿਟੀ ਜਿਹੜੀ ਕਿ ਦਿੱਲੀ ਦੇ ਚੀਫ ਮਿਨਿਸਟਰ ਕੋਲ ਪਹਿਲਾਂ ਆਲਰੇਡੀ ਅਵੇਲੇਬਲ ਸੀਗੀ ਗਵਰਨਮੈਂਟ ਆਫ ਇੰਡੀਆ ਦੀ, ਇੱਕ ਜ਼ੈਡ ਸਿਕਿਉਰਿਟੀ ਪੰਜਾਬ ਦੀ ਦਿੱਲੀ ਦੇ ਚੀਫ ਮਿਨਿਸਟਰ ਨੂੰ ਸਾਡੇ ਖਰਚੇ ਦੇ ਉੱਤੇ ਗਈ। ਇਹ ਇਹ ਅਯਾਸ਼ੀ ਤੇ ਫਜ਼ੂਲ ਖਰਚੀ ਨਹੀਂ ਤੇ ਹੋਰ ਕੀ ਹੈ? ਹੈਲੀਕਾਪਟਰ ਉੱਡ ਰਹੇ ਨੇ, ਛੋਟੇ ਛੋਟੇ ਫਲਾਈਟਸ, ਜਾਂ ਦੂਜਿਆਂ ਨੂੰ ਟਿੱਚਰਾਂ ਕਰਦੇ ਸੀਗੇ। ਔਨ ਰਿਕਾਰਡ ਹੈ ਕਿ ਬਠਿੰਡੇ ਤੋਂ ਮੌੜ ਜਾਣਾ ਸੀ ਕੇਜਰੀਵਾਲ ਤੇ ਭਗਵੰਤ ਮਾਨ ਨੇ, ਹੈਲੀਕਾਪਟਰ ਵਰਤਿਆ ਗਿਆ। ਐਵੇਂ ਤੀਹ ਕਿਲੋਮੀਟਰ ਦਾ ਸਫ਼ਰ ਹੈ। ਸਾਡਾ ਜਹਾਜ਼ ਸਾਰੇ ਇੰਡੀਆ ਦੇ ਵਿੱਚ ਕੇਜਰੀਵਾਲ ਦੀ ਰਾਜਨੀਤੀ ਚਮਕਾਉਣ ਵਾਸਤੇ ਸਾਡਾ ਜਹਾਜ਼ ਵਰਤਿਆ ਜਾ ਰਿਹਾ। ਇਸ ਤਰ੍ਹਾਂ ਦੀ ਸਿਕਿਉਰਿਟੀ ਪੈਰਾਫਰਨੇਲੀਆ, ਮਿਨਿਸਟਰਸ ਦੀ ਜਿਹੜਾ ਗਨਮੈਨ ਦੇਖੋ ਤੁਸੀਂ।